ਸੀਜੀਆਈ ਤੇ ਉਸ ਦੇ ਨਾਲ ਫਿਰ ਬਕਾਇਦਾ ਤੌਰ ਦੇ ਉੱਤੇ ਪ੍ਰਧਾਨ ਮੰਤਰੀ, ਫਿਰ ਵਿਰੋਧੀ ਧਿਰ ਦਾ ਲੀਡਰ। ਇਸ ਤਰ੍ਹਾਂ ਇਹ ਚੋਣ ਦੀ ਪ੍ਰਕਿਰਿਆ ਹੁੰਦੀ ਸੀ ਕਿ ਤਿੰਨਾਂ ਚੋਂ ਦੋ ਇੱਕ ਮਤ ਜਿੱਥੇ ਹੋ ਜਾਣਗੇ ਤਾਂ ਉਹ ਲਗਭਗ ਚੋਣ ਕਮਿਸ਼ਨ ਬਣ ਜਾਂਦਾ। ਪਰ ਦਸੰਬਰ 2023 ਦੇ ਵਿੱਚ ਕਾਨੂੰਨ ਬਦਲ ਦਿੱਤਾ ਗਿਆ ਤੇ ਚੋਣ ਕਮਿਸ਼ਨ ਦੇ ਮਤਲਬ ਪਹਿਲਾਂ ਤਾਂ ਇਹ ਨਿਯਮ ਕਰਤਾ ਕਿ ਸੀਜੀਆਈ ਉਹ ਬਾਹਰ ਕਰ ਲਿਆ, ਹੁਣ ਪ੍ਰਧਾਨ ਮੰਤਰੀ ਹੋਣਗੇ, ਵਿਰੋਧੀ ਧਿਰ ਦਾ ਲੀਡਰ ਹੋਊਗਾ ਤੇ ਪ੍ਰਧਾਨ ਮੰਤਰੀ ਵੱਲੋਂ ਨਾਮਜ਼ਦ ਇੱਕ ਵਿਅਕਤੀ ਹੋਊਗਾ। ਉਸੇ 'ਚ ਵੀ ਰਾਹੁਲ ਗਾਂਧੀ ਨੇ ਕਿਹਾ ਕਿ ਜੇ ਮੋਦੀ ਤੇ ਅਮਿਤ ਸ਼ਾਹ ਨੇ ਤੈਅ ਕਰਨਾ ਹੈ ਚੋਣ ਕਮਿਸ਼ਨ ਕੌਣ, ਤੇ ਮੈਨੂੰ ਤਾਂ ਵਿਰੋਧੀ ਧਿਰ ਦੇ ਲੀਡਰ ਨੂੰ ਤਾਂ ਮੈਨੂੰ ਜਾਂ ਵਿਰੋਧੀ ਧਿਰ ਦੇ ਲੀਡਰ ਨੂੰ ਬੋਲਣਾ ਹੀ ਨਹੀਂ ਦਿੰਦੇ ਉੱਥੇ ਹੈਂ, ਤੇ ਦੋ ਇੱਕ ਪਾਸੇ ਹੋ ਜਾਂਦੇ ਨੇ ਤੇ ਸੀਜੇਆਈ ਇੰਦਰ ਨੇ ਬਾਹਰ ਹੀ ਕਰਤਾ, ਜਦੋਂ ਕਿ ਉਹਨਾਂ ਦੀ ਅਹਿਮੀਅਤ ਬਹੁਤ ਅਹਿਮ ਸੀ। ਸੋ ਇੱਥੋਂ ਸ਼ੰਕਾ ਪੈਦਾ ਹੁੰਦੀ ਹੈ ਚੋਣ ਕਮਿਸ਼ਨ ਦੀ। ਫਿਰ 2023 ਤੁਸੀਂ ਨਿਯਮ ਬਦਲਤਾ ਕਿ ਚੋਣ ਕਮਿਸ਼ਨ ਨੂੰ ਕੋਈ ਸਜ਼ਾ ਹੀ ਨਹੀਂ ਦਿੱਤੀ ਜਾ ਸਕਦੀ, ਉਹਨੂੰ ਕਟਹਿਰੇ 'ਚ ਨਹੀਂ ਖੜਾ ਕੀਤਾ, ਉਹਦੇ ਕੰਮ ਦੇ ਉੱਤੇ ਕੋਈ ਸਵਾਲ ਹੀ ਨਹੀਂ ਕੀਤਾ ਜਾ ਸਕਦਾ। ਵੀ ਇਸ ਤਰ੍ਹਾਂ ਕਿਵੇਂ ਹੋ ਸਕਦਾ? ਕਾਨੂੰਨ ਦੇ ਦਾਇਰੇ ਤੋਂ ਬਾਹਰ ਕਿਵੇਂ ਹੋ ਸਕਦਾ? ਕੋਈ ਸੰਸਥਾ ਹੈ, ਕੋਈ ਆਜ਼ਾਦ ਸੰਸਥਾ ਹੈ ਚੋਣ ਕਮਿਸ਼ਨ, ਇਹਦਾ ਮਤਲਬ ਇਹ ਕਿਵੇਂ ਅਸੀਂ ਮੰਨ ਲਿਆ ਕਿ ਰੱਬ ਹੋ ਗਿਆ, ਕੋਈ ਗਲਤੀ ਉਹ ਨਹੀਂ ਕਰੂਗਾ, ਉਹ ਕਿਸੇ ਕੋਲ ਵਿਕੂਗਾ ਹੀ ਨਹੀਂ, ਉਹ ਕਿਸੇ ਧਿਰ ਦਾ ਪੱਖ ਹੀ ਨਹੀਂ ਪੂਰੂਗਾ। ਮੈਂ ਕਹਿੰਦਾ ਸੱਤਾਧਾਰੀ ਦਾ ਨਹੀਂ, ਵਿਰੋਧੀ ਧਿਰ ਦਾ ਪੂਰ ਦੇਵੇ, ਕਿਸੇ ਹੋਰ ਦਲ ਦਾ ਪੂਰ ਦੇਵੇ, ਕਿਸੇ ਵਿਅਕਤੀ ਵਿਸ਼ੇਸ਼ ਦਾ ਪੂਰ ਦੇਵੇ। ਤਾਂ ਇਹ ਕਿਵੇਂ ਤੈਅ ਹੋ ਗਿਆ ਕਿ ਚੋਣ ਕਮਿਸ਼ਨ ਕਦੇ ਗਲਤ ਨਹੀਂ ਹੋਊਗਾ? ਸੋ ਇਸ ਲਈ ਇਹ ਵੱਡਾ ਸਵਾਲ ਹੈ ਕਿ 2023 ਦੇ ਵਿੱਚ ਇਹ ਕਾਨੂੰਨ ਬਣਾ ਦਿੱਤਾ ਗਿਆ ਕਿ ਜੀ ਬਦਲਤਾ ਕਿ ਚੋਣ ਕਮਿਸ਼ਨ ਨੂੰ ਕੋਈ ਕਟਹਿਰੇ 'ਚ ਨਹੀਂ ਖੜਾ ਕੀਤਾ, ਕਿਸੇ ਨੂੰ ਸਜ਼ਾ ਹੀ ਨਹੀਂ ਆ ਸਕਦੀ, ਉਹ ਕਿਸੇ ਦਾਇਰੇ 'ਚ ਨਹੀਂ ਆ ਸਕਦਾ ਜਾਂਚ ਦੇ। ਚੋਣਾਂ ਦੇ 45 ਦਿਨਾਂ ਬਾਅਦ ਸੀਸੀਟੀਵੀ ਫੁਟੇਜ ਨੂੰ ਡਿਲੀਟ ਕੀਤਾ ਗਿਆ। ਕਿਉਂ ਬਈ, ਕਿਉਂ ਕੀਤਾ ਕਹਿੰਦੇ?